ਤੁਹਾਨੂੰ ਸਭ ਨੂੰ ਪਤਾ ਕਰਵਾ ਚੌਥ ਆ ਤੇ ਵਰਤ ਤਾਂ ਚੱਲ ਮੈਂ ਨਹੀਂ ਰੱਖਣਾ, ਕਿਉਂਕਿ ਇੱਕ ਤਾਂ ਘਰ ਕੰਮਕਾਰ ਚੱਲਦਾ ਪਿਆ ਆ ਤੇ ਮਹਿੰਦੀ ਲਗਵਾਉਣ ਜਾਣ ਦਾ ਟਾਈਮ ਵੀ ਨਹੀਂ ਮਿਲਿਆ ਹੈਗਾ। ਤੇ ਮੰਨਤ ਬੋਲਦੀ ਪਈ ਸੀਗੀ, ਕਹਿੰਦੀ ਮੰਮਾ ਪਰ ਮਹਿੰਦੀ ਤਾਂ ਅਸੀਂ ਲਗਾਣੀ ਆ। ਮੈਂ ਜਦ ਘਰ ਦੇ ਲਈ ਸਮਾਨ ਖਰੀਦਣ ਗਈ ਸੀਗੀ, ਮੈਂ ਆਂਦੇ ਹੋਏ ਨੇ ਮਹਿੰਦੀ ਵਾਲੇ Sticker ਲੈ ਕੇ ਆਈ ਸੀਗੀ। ਵੈਸੇ ਤਾਂ ਕਦੇ ਇਦਾਂ ਮਹਿੰਦੀ ਨਹੀਂ ਲਗਾਈ ਹੈਗੀ, ਕਿਸੇ ਨਾ ਕਿਸੇ ਨੂੰ ਬੁਲਾ ਲਈਦਾ ਆ। ਮੈਂ ਕਿਹਾ ਚੱਲ ਇਸ ਵਾਰ ਨਾ ਇਹ ਟਰਾਈ ਕਰਕੇ ਦੇਖਾਂਗੇ ਵੀ ਇਹਨਾਂ ਦੇ ਨਾਲ ਮਹਿੰਦੀ ਵਧੀਆ ਲੱਗਦੀ ਹੈ ਜਾਂ ਫਿਰ ਉਦਾਂ ਹੀ ਆ। ਜਿੱਦਾਂ ਸਾਨੂੰ ਜਦੋਂ ਅਸੀਂ ਬਚਪਨ 'ਚ ਹੁੰਦੇ ਸੀ ਨਾ, ਮੰਮੀ ਹੁਣੀ ਮਹਿੰਦੀ ਲਗਾਉਂਦੇ ਹੁੰਦੇ ਸੀਗੇ, ਸਾਨੂੰ ਬੜਾ ਚਾਅ ਹੁੰਦਾ ਸੀਗਾ ਮਹਿੰਦੀ ਲਗਾਉਣ ਦਾ। ਹੁਣ ਤੇ ਨਹੀਂ ਦਿਲ ਕਰਦਾ ਹੈਗਾ ਮਹਿੰਦੀ ਲਗਾਉਣ ਨੂੰ। ਜਦੋਂ ਅਸੀਂ ਛੋਟੇ ਸੀ ਨਾ, ਉਦੋਂ ਤਾਂ ਭਾਵੇਂ ਸਿਆਲ ਵੀ ਹੋਣੇ, ਜਿੰਨੀ ਮਰਜ਼ੀ ਠੰਡ ਹੋਵੇ, ਹੱਥ ਭਾਵੇਂ ਠਰ ਜਾਣ, ਪਰ ਕਹਿਣਾ ਸੀ ਤਾਂ ਮਹਿੰਦੀ ਲਗਾਉਣੀ ਆ। ਕੁਛ ਟਾਈਮ ਇਦਾਂ ਹੁੰਦਾ ਸੀ ਨਾ, ਇੱਕ ਤਾਂ ਅਸੀਂ ਮਹਿੰਦੀ ਘਰੋਂ ਲਗਾ ਕੇ ਚੱਲ ਜਾਣੀ, ਉੱਤੋਂ ਸਕੂਲ ਦੇ ਵਿੱਚ ਨਾ ਸਾਰਿਆਂ ਦੇ ਸਾਹਮਣੇ ਡੰਡੇ ਪੈਣੇ। ਜਿੰਨਾ ਚਿਰ ਮਹਿੰਦੀ ਨਹੀਂ ਨਾ ਉਤਰਦੀ ਹੁੰਦੀ ਸੀਗੀ ਹੱਥ 'ਚ, ਓਨਾ ਚਿਰ ਛਿੱਤਰ ਪਰੇਡ ਹੁੰਦੀ ਸੀਗੀ ਸਵੇਰੇ ਸਵੇਰੇ ਪ੍ਰੇਅਰ ਦੇ ਵਿੱਚ। ਮਨਾ ਹੁੰਦਾ ਸੀ ਨਾ ਸਕੂਲ ਦੇ ਵਿੱਚ ਨੇਹ ਰੱਖਣੇ, ਮਹਿੰਦੀ ਲਗਾਉਣੇ ਜਾਂ ਫਿਰ ਪੋਨੀ ਕਰਨੀ। ਹੁਣ ਤਾਂ ਚੱਲ ਕੁੜੀਆਂ ਵਾਲ ਵੂਲ ਖਿਲਾਰੀ ਫਿਰਦੀਆਂ ਆ ਹਨਾ, ਕਟਿੰਗ ਕਰਾਈ ਹੁੰਦੀ ਆ, ਨੇਹ ਏਡੇ ਏਡੇ ਰੱਖ ਕੇ ਸਕੂਲਾਂ ਦੇ ਵਿੱਚ ਚੱਲ ਜਾਂਦੀਆਂ, ਫੋਨ ਲੈ ਕੇ ਸਕੂਲਾਂ ਦੇ ਵਿੱਚ ਚੱਲ ਜਾਂਦੀਆਂ। ਉਦੋਂ ਇਦਾਂ ਦਾ ਕੁਝ ਨਹੀਂ ਹੁੰਦਾ ਸੀਗਾ, ਕਿਉਂਕਿ ਅਸੀਂ ਡਰਦੇ ਹੁੰਦੇ ਸੀ ਆਪਣੇ ਟੀਚਰਾਂ ਤੋਂ। ਤੇ ਮੈਂ ਮੰਨਤ ਦੇ ਮਹਿੰਦੀ ਲਗਾਉਣੀ ਆ, Sticker ਆ ਨਾ ਜਿਹੜੇ ਮੈਂ ਅਲੱਗ-ਅਲੱਗ ਕਟਿੰਗ ਕਰ ਲਏ ਸੀਗੇ, ਜੋ ਬਾਂਹ ਵਾਲਾ Sticker ਅਲੱਗ ਸੀਗਾ, ਹੱਥ ਵਾਲਾ ਅਲੱਗ ਸੀਗਾ ਤੇ ਉਂਗਲਾਂ ਵਾਲਾ ਅਲੱਗ ਸੀ। ਤੇ Sticker ਥੋੜਾ ਵੈਸੇ ਤਾਂ ਛੋਟਾ ਰਹਿ ਗਿਆ ਮੰਨਤ ਦੇ ਹੱਥ ਤੋਂ, ਮੈਂ ਫੇਰ ਵੀ ਉਹਨੂੰ ਚਿਪਕਾ ਦਿੱਤਾ। ਮੈਂ ਕਿਹਾ ਕੋਈ ਗੱਲ ਨਹੀਂ, ਵਿੰਗਾ ਜਿਹਾ ਕਰਕੇ। ਮੈਂ ਕਿਹਾ ਇੱਥੇ ਕਿਹੜਾ, ਅਸੀਂ ਤਾਂ ਬਸ ਇਹ ਚੈੱਕ ਕਰਨਾ ਕਿ ਜਿਹੜਾ ਉਹਦੇ ਉੱਤੇ ਪ੍ਰਿੰਟ ਬਣਿਆ ਹੋਇਆ ਉਹ ਸਾਡੇ ਹੈਂਡ ਦੇ ਉੱਤੇ, ਸਾਡੇ ਹੱਥ ਦੇ ਉੱਤੇ ਵੀ ਜਿੱਦਾਂ ਦਾ ਸੇਮ ਅਸੀਂ ਪ੍ਰਿੰਟ ਲੈ ਕੇ ਆਏ, ਉੱਦਾਂ ਦਾ ਛਾਪਾ ਸਾਡੇ ਹੱਥ ਤੇ ਵੀ ਆਉਂਦਾ ਆ। ਥੋੜੀ ਜਿਹੀ ਮਹਿੰਦੀ ਸੁੱਕੇ ਤੋਂ ਮੈਂ ਮੰਨਤ ਦੇ ਹੱਥ ਤੋਂ Sticker ਲਗਾ ਦਿੱਤਾ। ਮੰਨਤ ਦੇ ਹੱਥ ਤੇ ਤਾਂ ਜਿਹੜਾ ਪ੍ਰਿੰਟ ਦਾ Sticker ਸੀਗਾ ਨਾ, ਉਹ ਬਹੁਤ ਘੈਂਟ ਬਣਿਆ। ਤੇ ਹੁਣ ਮੇਰੀ ਵਾਰੀ ਸੀਗੀ, ਮੰਨਤ ਬੋਲਦੀ ਪਈ ਕਿ ਮੰਮਾ ਚਲੋ ਹੁਣ ਮੈਂ ਤੁਹਾਡੇ ਲਗਾਉਂਗੀ Sticker ਹੱਥਾਂ ਦੇ ਉੱਤੇ ਤੇ ਮੈਂ ਹੀ ਤੁਹਾਡੇ ਮਹਿੰਦੀ ਲਗਾਣੀ ਆ। ਇਹ ਵਾਲਾ ਡਿਜ਼ਾਈਨ ਸੀਗੇ ਦੋ ਜੋ ਮੈਨੂੰ ਪਸੰਦ ਆਏ, ਸੇਮ ਹੀ ਡਿਜ਼ਾਈਨ ਆ ਦੋਵੇਂ, ਫਰੰਟ ਤੇ ਬੈਕ ਹੈਂਡ। ਤੇ ਇਹਨਾਂ ਨੂੰ ਵੀ ਮੈਂ ਪਹਿਲਾਂ ਜਲਦੀ ਜਲਦੀ ਕਟਿੰਗ ਕਰ ਦੇਣੀ ਆ। ਮੈਨੂੰ ਇੱਕ ਗੱਲ ਸਮਝ ਨਹੀਂ ਆਈ ਹੈਗੀ, ਵਿਆਹੀਆਂ ਤਾਂ ਚੱਲ ਕਹਿੰਦੇ ਆ ਵਰਤ ਰੱਖਦੀਆਂ ਆ ਹਨਾ ਆਪਣੇ ਘਰ ਵਾਲੇ ਦੀ ਲੰਮੀ ਉਮਰ ਲਈ, ਅਸੀਂ ਤਾਂ ਉਹ ਵੀ ਨਹੀਂ ਰੱਖ ਹੋਇਆ ਹੈਗਾ ਇਸ ਵਾਰ ਤਾਂ ਕੰਮ ਕੁੰਮ ਦੇ ਚੱਕਰਾਂ ਦੇ ਵਿੱਚ। ਤੇ ਹੋਰ ਵੀ ਮੈਂ ਕਾਫੀ ਦੇਖਿਆ ਕਿ ਜਿਹੜੀ ਵਿਆਹੀਆਂ ਕੁੜੀਆਂ ਆ ਹਨਾ, ਉਹਨਾਂ ਨੇ ਛੱਡ ਦਿੱਤੇ ਆ ਵਰਤ ਰੱਖਣੇ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਕੁਆਰੀ ਕੁੜੀਆਂ ਇਹ ਵਰਤ ਕਿਉਂ ਰੱਖਦੀਆਂ ਆ ਹਨਾ। ਜਾਂ ਤਾਂ ਉਹਨਾਂ ਦੇ ਘਰ ਵਾਲੇ ਹੋਣ ਫਿਰ ਤਾਂ ਮੰਨਿਆ ਵੀ ਚੱਲ ਵਰਤ ਰੱਖ ਲਿਆ ਆ, ਜਾਂ ਸੋਮਵਾਰ ਦਾ ਵਰਤ ਹੋ ਗਿਆ, ਹਾਂ ਚੱਲ ਭੋਲੇਨਾਥ ਤੋਂ, ਮਹਾਦੇਵ ਜੀ ਤੋਂ ਕੁਛ ਮੰਗਿਆ, ਪੜ੍ਹਾਈ ਲਈ ਮੰਗਿਆ, ਇਹ ਮੰਗਿਆ, ਉਹ ਮੰਗਿਆ। ਇਹ ਕਰਵਾ ਚੌਥ ਦਾ ਵਰਤ ਤਾਂ ਜਿਹੜੀਆਂ ਵਿਆਹੀਆਂ ਹੁੰਦੀਆਂ ਉਹ ਰੱਖਦੀਆਂ ਹੁੰਦੀਆਂ ਆ। ਅੱਜ ਕੱਲ੍ਹ ਤਾਂ ਵੈਸੇ ਸਾਰਾ ਕੁਝ ਉਲਟਾ ਹੀ ਹੋਣ ਲੱਗ ਗਿਆ ਆ, ਵਿਆਹੀਆਂ ਵਰਤ ਨਹੀਂ ਰੱਖਦੀਆਂ, ਕੁਆਰੀਆਂ ਵਰਤ ਰੱਖਦੀਆਂ ਪਈਆਂ ਆ। ਚਲੋ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਦੇਖੋ ਮੰਨਤ ਨੇ ਸਾਰੇ ਹੱਥ ਤੇ ਮੇਰੇ ਮਹਿੰਦੀ ਲਗਾ ਦਿੱਤੀ ਆ। ਹੁਣ ਪਤਾ ਨਹੀਂ ਇਹਨੇ ਮੇਰੇ ਹੱਥ ਦੇ ਉੱਤੇ ਕੀ ਡਿਜ਼ਾਈਨ ਪਾਉਣਾ ਆ, ਹੁਣ ਇਹ ਤਾਂ ਐਂਡ ਦੇ ਵਿੱਚ ਪਤਾ ਲੱਗੂਗਾ। ਵੈਸੇ ਤਾਂ Sticker ਵਧੀਆ ਹੈ, ਤੁਸੀਂ ਆਰਾਮ ਨਾਲ Sticker ਚਿਪਕਾਓ ਤੇ ਉਹਦੇ ਉੱਤੇ ਮਹਿੰਦੀ ਸਿੱਟ ਕੇ ਸਾਰੇ ਹੱਥ ਦੇ ਨਾਲ ਸੈੱਟ ਕਰ ਲਓ ਉਸਨੂੰ। ਤੇ ਜਦੋਂ ਥੋੜੀ ਜਿਹੀ ਮਹਿੰਦੀ ਸੁੱਕਦੀ ਆ ਤੁਸੀਂ Sticker ਲਾ ਦਿਓ ਤਾਂ ਜੋ ਮਹਿੰਦੀ ਚੰਗੀ ਤਰ੍ਹਾਂ ਸੁੱਕ ਜਾਵੇ। ਮਹਿੰਦੀ ਤਾਂ ਸੁੱਕ ਗਈ ਆ, ਹੁਣ ਤੁਸੀਂ ਰਿਜ਼ਲਟ ਚੈੱਕ ਕਰੋ। ਦੇਖੋ ਕਿ ਜਿਹੜਾ Sticker ਦੇ ਉੱਤੇ ਪ੍ਰਿੰਟ ਸੀਗਾ ਸੇਮ ਪ੍ਰਿੰਟ ਪਿਆ, ਵਧੀਆ ਹੈ Sticker ਵੀ, ਅੱਛਾ ਰਿਜ਼ਲਟ ਵੀ ਆਇਆ ਇਹਨਾਂ ਦਾ। ਤੇ ਸੇਮ ਹੀ ਜੋ Sticker ਸੀਗਾ ਨਾ ਉਦਾਂ ਦਾ ਹੀ ਪ੍ਰਿੰਟ ਬਣਿਆ ਹੱਥ ਦੇ ਉੱਤੇ। ਮਹਿੰਦੀ ਲਗਵਾਉਣ ਬੈਠਣ ਦਾ ਟਾਈਮ ਬਚ ਗਿਆ। ਟਾਈਮ ਦੀ ਬਚਤ ਕਰਦੇ ਹੋਏ ਵੀਡੀਓ ਵੀ ਕਰਦੇ ਹਾਂ ਇੱਥੇ ਹੀ ਖਤਮ। Bye bye.